ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਆਈਏ ਦੇਖ। ਤੇਰਾ ਲਾਲ ਭਾਗਾਂ ਵਾਲੀਏ, ਜੁਗ ਜੁਗ ਜੀਵੇ ਤੇਰਾ ਲਾਲ ਭਾਗਾਂ ਵਾਲੀਏ।
ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਆ। ਕੋਠੇ ਤੇ ਕੱਪੜੇ ਸੁੱਕਣੇ ਪਾਉਣ ਨੂੰ ਕਿਹਾ, ਬਣੀ ਲੁੰਗੀ ਡਾਂਸ ਦੀ।
ਰੱਬ ਤੈਨੂੰ ਕੀਤਾ ਏ ਨਿਹਾਲ ਭਾਗਾਂ ਵਾਲੀਏ।
ਝੋਲਾ ਚੱਕ ਕੇ ਲੋਹੜੀ ਮੰਗ ਕੇ ਆ ਜਾ। ਲੋਹੜੀ ਮੰਗਦੀ ਪਈ ਆ ਇਹ ਤਾਂ।
ਜੁਗ ਜੁਗ ਜੀਵੇ ਤੇਰਾ ਲਾਲ।
ਰੱਬਾ ਲੈ ਜਾਵੇ ਹੱਥ ਫੜ ਕੇ।
ਹੁਣ ਹੋ ਜੂ ਠੀਕ। ਕੰਮ ਸੀਰੀਅਸ ਜਿਹਾ ਲੱਗਦਾ ਮੈਨੂੰ ਤਾਂ।
ਅਜੇ ਤੱਕ ਮੈਨੂੰ ਐਸਾ ਯਾਰ ਨਹੀਂ ਓ ਮਿਲਿਆ, ਜਿਹਦੇ ਤੇ ਯਕੀਨ ਕਰਾਂ।
ਨਸ਼ਾ ਤਾਂ ਵੀਰ ਨੇ ਕੋਈ ਜ਼ਬਰਦਸਤੀ ਕੀਤਾ ਵਾ। ਬਾਈ, ਇਹਦੇ ਪੱਕਾ ਕੋਈ ਵੱਡਾ ਕੀੜਾ ਵਾ।
ਅੱਖਾਂ ਬੰਦ ਕਰਕੇ ਬੜੇ ਮਿਲੇ ਨੇ ਮੈਨੂੰ ਦੋ ਸ਼ਕਲਾਂ ਵਾਲੇ।
ਐਕਸਪਾਇਰੀ ਪ੍ਰੈਗਾ ਖਾ ਲਿਆ ਲੱਗਦਾ। ਕਿੱਦਾਂ, ਦਵਾਈ ਮੁੱਕੀ ਆ ਛੋਟੇ ਵੀਰ?
ਮਿੰਨੀ ਬੂਫਰ ਲੈ ਦੂੰਗਾ ਨੀ, ਵਿੱਚ ਬੈਠ ਕੇ ਤੂੰ ਮਾਰੇ ਗੇੜੀਆਂ, ਭੁੱਲ ਕੇ ਵੀ।
ਬਸ ਕਰ, ਕਿਉਂ ਐਮੀ ਵਿਰਕ ਨੂੰ ਰੋਟੀ ਤੋਂ ਅਵਾਰਾ ਕਰਨਾ ਤੂੰ? ਬਸ ਕਰ ਭਰਾਵਾ, ਸੂਰਜ ਤੇਰੀਆਂ ਹਰਕਤਾਂ ਕਰਕੇ ਨਹੀਂ ਨਿਕਲਦਾ।
ਵੇਖ ਤਾਂ ਸਹੀ ਤਾਂ ਨਹੀਂ ਸੀਤ ਵਾਲਾ ਵੀ ਤਾਂ ਮਿੰਨੀ ਬੂਫਰ ਤੈਨੂੰ ਲੈ ਦੂੰਗਾ ਨੀ, ਵਿੱਚ ਬੈਠ ਕੇ ਤੂੰ ਮਾਰੇ ਗੇੜੀਆਂ।
ਜੇ ਉੱਪਰੋਂ ਕਾਂ ਨੇ ਬਿੱਠ ਕਰਤੀ ਤੇਰੇ ਕੋ ਉੱਠ ਨਹੀਂ ਹੋਣਾ। ਮਿਨੀ ਕੂਪਰ ਤੂੰ ਰਹਿਣ ਦੇ ਵੀਰ, ਤੂੰ ਕੁੱਕਰ ਹੀ ਲੈ ਦੇ, ਮਿੰਨਤ ਵਾਲੀ ਗੱਲ ਆ।
ਰੱਖ ਕੇ ਵੀ ਤਾਂ ਵੇਖ ਤਾਂ ਸਹੀ ਨਹੀਂ, ਮਿੰਨੀ ਬੂਫਰ ਲੈ ਦੂੰਗਾ ਨੀ ਸੋਨੂੰ ਵੀ ਤਾਂ ਸੀਤ ਵਾਲਾ।
ਬੱਕਰੀਆਂ ਚਾਰਨ ਵਾਲਾ ਲੱਗਦਾ ਪਿਆ ਇਹ ਤਾਂ। ਹੱਥ ਦੇਖਣ ਵਾਲਾ ਬਾਬਾ ਲੱਗਦਾ ਇਹ ਤਾਂ। ਸਿੱਧੀ ਕਾਰਵਾਈ ਪਾਉਣੀ ਹੁਣ ਤਾਂ।
ਫੁੱਲਾਂ ਤੋਂ ਮਲੂਕ ਸੋਹਣਿਆ, ਜਿਵੇਂ ਹੁੰਦੀ ਮੋਰਨੀ ਦੀ ਕੂਕ ਸੋਹਣਿਆ।
2026 ਵਰਜਨ ਸਤਿੰਦਰ ਸਰਤਾਜ। ਸਤਿੰਦਰ ਸਰਤਾਜ ਨਾ ਨਾ, ਸਪਲੈਂਡਰ ਸਵਰਾਜ।
ਦੂਰ ਕਿਤੇ ਜੰਗਲਾਂ 'ਚ ਨੱਚਦੀ ਫਿਰੇ, ਸ਼ਹਿਰ ਤੱਕ ਸੁਣ ਜਾਂਦੀ ਹੂਕ ਸੋਹਣਿਆ।
ਵੀਰ, ਕੋਈ ਵੈਲਡਿੰਗ ਦਾ ਕੰਮ ਸਿੱਖ ਲੈ ਯਾਰ। ਮਹਿੰਦਰਾ ਸਵਰਾਜ।
ਜਾਂਦੀ ਹੂਕ ਸੋਹਣਿਆ। ਸੱਜਣ ਰਾਜ਼ੀ ਹੋ ਜਵੇ।
ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੇ, ਤੇਰਾ ਕੀ ਕਰੀਏ? ਗਰੀਬਾਂ ਦਾ ਸਰਤਾਜ। ਸਤਿੰਦਰ ਸਰਤਾਜ ਫਰੋਮ ਮੀਸ਼ੋ।
ਇੱਕ ਕਾਲ ਕਰਦੀ ਜੇ ਤੰਗ ਕੋਈ ਕਰਦਾ, ਮੈਂ ਐਡੇ ਐਡੇ ਛਾਤੀਆਂ 'ਚ ਕਰ ਦੇਣੇ ਮੋਹਰ। ਜਿਹੜੇ ਤੂੰ
ਛੋਟੀ ਲੜਾਈ ਲਈ ਸੰਪਰਕ ਕਰੋ। ਇੱਕ ਪਾਣੀ ਨਾਂ ਦੀ ਕੋਈ ਚੀਜ਼ ਹੁੰਦੀ ਆ, ਉਹਦੇ ਨਾਲ ਨਹਾ ਕੇ ਦੇਖ, ਗੱਲ ਫਰਕ ਪੈ ਜੇ।
ਜੇ ਤੰਗ ਕੋਈ ਕਰਦਾ, ਮੈਂ ਐਡੇ ਐਡੇ ਛਾਤੀਆਂ 'ਚ ਕਰ ਦੇਣੇ ਮੋਹਰ। ਜਿਹੜੇ ਤੂੰ ਫੈਸ਼ਨਾਂ ਦੀ
ਖਿੱਚ ਕੇ ਰੱਖ ਕੰਮ ਵੀਰੇ, ਨਹਾਉਣਾ ਪਰ ਜੂਨ ਦੇ ਮਹੀਨੇ 'ਚ ਹੀ ਆ। Passport size gangster. ਪੈਸੇ ਪੂਸੇ ਲੁੱਟ ਵੀਰ ਜਾ ਕੇ।
ਆਉਂਦੀ ਜਾਂਦੀ ਛਾਵੇਂ ਬਹਿ ਗਈ ਹਮੇ ਲੈ
ਧਿਆਨ ਨਾਲ ਸੁਣ ਲਿਆ, ਪਰ ਸਮਝ ਫਿਰ ਵੀ ਨਹੀਂ ਆਈ। ਸਰਕਾਰਾਂ ਨੇ ਹੁਣ ਇਹਦਾ ਨੰਬਰ ਲਵਾ ਦੇਣਾ ਵਾ।
ਗਈ। ਓਏ ਉੱਡ ਕੇ
ਪੰਜਾਬੀ ਇੰਡਸਟਰੀ ਦਾ ਸਿਰੇ ਦਾ ਕਲਾਕਾਰ, ਚੋਰ ਬਾਜ਼ਾਰ ਤੋਂ ਹੈੱਡਫੋਨ ਲੈ ਕੇ।
ਵੱਢ ਕੇ ਅੜੇ ਸੋ ਗਿਆ ਨੂੰ ਦੱਸ।
ਇਹਨੂੰ ਵੀ ਕੋਈ ਸਵਾਦ ਆਉਂਦੀ ਜਾਂਦੇ ਸਾਹ ਦੇਖ ਜਾਵੇਗਾ। ਉਸਤਾਦ ਜੀ, ਤੁਹਾਡਾ ਫੈਨ ਹੋ ਗਿਆ।
ਇਹ ਪਲੇਅਰਾਂ ਵਾਲੀ ਗੱਲ ਥੋੜੀ ਆ ਯਾਰ।
ਓ ਵੀਰੇ, ਹੈਲੋ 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 hello
ਇੱਕ ਬਾਈ
ਐਨੇ ਕਹਿਣਾ ਰੀਬਨ ਕੱਟਣ ਨੂੰ 5100 ਚਾਹੀਦਾ ਹੈ। ਦੰਦ ਕੱਢਦੀ ਆ ਕਿਤੇ ਵਿਹੜੇ ਵਾਲਿਆਂ ਦੀ ਕੁੜੀ।
ਵੀਰੇ, ਹੈਲੋ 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 hello ਜੱਸੂ, ਦੋ ਦੋ ਮਾਰ ਯਾਰ ਇਹਨਾਂ ਦੇ।
ਬਾਈ ਬਲਵੀਰ।
ਕੀ ਗੱਲ ਹੈ ਵੀਰੇ?
ਇਹ ਬਰਾਤੀਆਂ ਵਾਲੀ ਗੱਲ ਥੋੜੀ ਆ ਯਾਰ। ਵਾਲ ਬੰਨ੍ਹ ਲਾ ਭੈਣੇ, ਕਿਤੇ ਪੱਖੇ 'ਚ ਨਾ ਅੜ ਜਾਇਓ। ਹੁਣ ਤਾਂ ਲੱਗਦੇ ਆ ਇੱਥੇ ਇੱਕ ਹੋਰ ਚੱਕ ਲੈ।
ਦਿਲ ਚਾਹੁੰਦਾ ਏ ਤੇਰਾ ਪਿਆਰ ਕੁੜੇ, ਜਿੰਦ ਦਈਏ ਤੈਥੋਂ ਵਾਰ।
ਕੋਈ ਕੰਜਰ ਹੀ ਹੋਵੇਗਾ ਜੋ ਤੇਰੇ ਪਿਆਰ ਵਿੱਚ ਡੁੱਬੂ। ਜ਼ਮੀਨ ਬੰਜਰ ਤੇ ਔਲਾਦ ਕੰਜਰ, ਰੱਬ ਕਿਸੇ ਨੂੰ ਨਾ ਦੇਵੇ। ਮੈਂ ਆਲਟੋ ਤੇਰੇ ਤੇ ਚਾੜ੍ਹ ਦੇਣੀ ਆ ਬੈਕ ਕਰਕੇ।
ਤੇਰੇ ਇਸ਼ਕ ਦਾ ਹੋਇਆ ਬੁਖਾਰ ਕੁੜੇ, ਨੀ ਦੱਸ ਕਿਹੜਾ ਵੈਦ ਉਤਾਰੂ।
ਸੁਰਜੀਤ ਭੁੱਲਰ ਦੀ ਮਾਸੀ ਦਾ ਪੋਤਾ। ਪਿੰਡ ਵਾਲੇ 10-10 ਰੁਪਏ ਇਕੱਠੇ ਕਰਕੇ ਇਹਦੇ ਵਾਲ ਕਟਵਾਓ ਯਾਰ।
ਮੇਰੇ ਇਸ਼ਕ ਚ ਜਾ ਡੁੱਬਿਆ।
ਇਹ ਤਾਂ ਨਹੀਂ ਪਤੰਦਰ ਹਟਦਾ ਜਿੰਨਾ ਚਿਰ ਛਿੱਤਰ ਨਹੀਂ ਖਾਂਦਾ। ਗਰੀਬਾਂ ਦਾ ਗੰਜੇ ਦੱਤ।
ਮਾੜੇ ਟਾਈਮ 'ਚ ਰਿਸ਼ਤੇਦਾਰ ਮੈਨੂੰ ਬੁਲਾਉਣਾ ਛੱਡ ਗਏ ਸੀ, ਉਹਨਾਂ ਦੀਆਂ ਨੀਤਾਂ ਮਾੜੀਆਂ।
ਰਿਸ਼ਤੇਦਾਰ ਵੀ ਨਹੀਂ ਆਉਂਦੇ, ਅਸੀਂ ਵੀ ਨਹੀਂ ਜਾਂਦੇ ਉਹਨੂੰ। ਉਹ ਭਰਾਵਾ, ਕਿਹੜਾ ਲੈਸਨ ਯਾਦ ਕਰਕੇ ਸੁਣਾ ਰਿਹਾ?
ਉਹਨਾਂ ਦੇ ਵਰਗਾ ਮੈਂ ਨਹੀਂ ਸੀ। ਦੁਨੀਆ ਕੱਪੜੇ ਲੀੜੇ ਸ਼ਕਲਾਂ।
ਯਾਰ, ਮੈਂ ਤੈਨੂੰ ਕਦੇ ਦੇਖਿਆ ਨਹੀਂ ਕੰਮ ਕਰਦਿਆਂ। ਬਹੁਤ ਵਧੀਆ ਵੀਡੀਓ ਪਾਈ ਯਾਰ, ਅੱਗੇ ਤੋਂ ਨਾ ਪਾਈਂ।
ਹੋ ਧੂੰਆਂ ਦੇਖ ਨਿਕਲਦਾ ਮਾਲ ਵਿੱਚੋਂ ਨੀ, ਅੱਗ ਕੱਢਣੇ ਪਰਾਜ਼ੀਆਂ ਵੀ ਨਾਲ ਵਿੱਚੋਂ।
ਕਹਿੰਦਾ ਜਲਦੀ ਖਰਾਬ ਹੋ ਜਾਂਦੀਆਂ ਨੇ। ਨਾਲੇ ਕਹਿੰਦਾ ਮੇਰੇ ਨਾਲ ਇਹੋ ਜਿਹਾ ਮਜ਼ਾਕ ਨਾ ਕਰਿਆ ਕਰੋ।
ਹੋ ਚਸਕਾ ਯਾਰਾਂ 'ਚ ਹਾਜ਼ਰੀ ਲਵਾਉਣ
ਮੈਨੂੰ ਕਹਿੰਦਾ ਬਾਲਿਆਂ ਵਾਲੇ ਘਰਾਂ ਤੇ ਨਹੀਂ ਲੱਗਦੀਆਂ। ਸਾਨੂੰ ਕਹਿੰਦਾ ਪੁਰਾਣਾ ਰਿਵਾਜ ਆ ਇਹ ਤਾਂ। ਕਹਿੰਦਾ ਇਹਦੇ ਰੇਟ 'ਚੋਂ ਦੋ ਵਿਆਹ ਹੋ ਜਾਣਗੇ।
ਹੈਲੋ।
ਹਾਂ, ਸਰਦਾਰ ਦੇ ਮਾਰ ਦੋ ਮੋਹਰਾਂ 'ਚ ਇੱਥੇ ਥਣ ਫੜਦਾ। ਸਰਦਾਰ ਪਿੱਛੇ ਡਰਿਆ ਬੈਠਾ, ਕਿਤੇ ਮੇਰੇ ਸਿਰ 'ਚ ਨਾ ਛੱਡ ਦੇਵੇ।
ਹੈਲੋ।
ਮਾਲ ਸਾਲਾ ਪਿਓਰ ਆਉਣ ਲੱਗ ਪਿਆ ਹੁਣ ਤਾਂ। ਇਹ ਠੋਲਾ ਪਹਿਲਾਂ ਅੱਗੇ ਬੈਠੇ ਵਾਲੇ ਦੇ ਮਾਰ, ਗੁਰਜ ਪਹਿਲਾਂ ਗਿਆਨੀ ਦੇ ਮਾਰ।
ਵਾਲੇ ਨੂੰ ਨੀ ਮੰਨ ਕੇ ਛੱਡੀਦਾ, ਨਾ ਪਈ ਮੰਨ ਕੇ ਛੱਡੀਦਾ, ਤੁਹਾਡਾ ਬੁੜ੍ਹਾ ਪਰੌਂਠੇ ਮੰਗਦਾ।
ਸਾਰੀ ਗੱਡੀ ਦੀ ਭੈਣ ਕੱਢਤੀ ਇਹਨੇ ਤਾਂ। ਫਿਰ ਕੀ ਹੋਇਆ, ਮਾੜੀ ਜਿਹੀ ਵਿੰਗੀ ਹੋਈ ਆ।
ਨਾ ਪਈ ਮੰਨ ਕੇ ਛੱਡੀਦਾ, ਤੁਹਾਡਾ ਬੁੜ੍ਹਾ ਪਰੌਂਠੇ ਮੰਗਦਾ।
ਰਾਹ ਵਿੱਚ ਹਲੇ ਇੱਕ ਅੱਧੇ ਹੋਰ ਵਿੱਚ ਮਾਰੂਗਾ। ਇਹਨੂੰ ਵਿਚਾਰੀ ਨੂੰ ਅਧਰੰਗ ਹੋਇਆ ਲੱਗਦਾ। ਨਾਗ ਵਾਂਗ ਮੇਲਦੀ ਜਾਵੇ ਜੱਟ ਦੀ ਮਰਸਡੀ।
ਜਿਨ੍ਹਾਂ ਵੀਰਾਂ ਦੇ ਮੋਟਰਸਾਈਕਲ ਬਾਰ-ਬਾਰ ਪੈਂਚਰ ਹੁੰਦੇ ਸੀ, ਹਵਾ ਨਿਕਲ ਜਾਂਦੀ ਸੀ, ਲਓ ਜੀ ਨਵਾਂ
ਪੈਂਚਰ ਨਹੀਂ ਹੁੰਦਾ, ਇੰਜਣ ਹੋਇਆ ਕਰੂ ਸਿੱਧਾ। ਪੈਂਡਲ ਵੀ ਲਾ ਦਿਓ, ਵਾਰ-ਵਾਰ ਪੈਟਰੋਲ ਖਤਮ ਹੁੰਦਾ ਰਹਿੰਦਾ ਇਹਦਾ।
ਸੋਲੂਸ਼ਨ ਕੱਢਤਾ ਤੁਹਾਡੇ ਲਈ ਵਧੀਆ ਤਰੀਕਾ। ਆਹ ਕੰਮ ਕਰ ਲਓ, ਨਾ ਮੋਟਰਸਾਈਕਲ ਪੈਂਚਰ ਹੋਊਗਾ, ਨਾ ਕਦੇ ਹਵਾ ਘਟੂਗੀ।
ਜੋ ਚਿੱਤੜ ਫੁੱਟਣਗੇ ਉਹ ਕੌਣ ਦੱਸੂਗਾ? ਚਿੱਤੜਾਂ ਤੇ ਰੋਜ਼ ਆਇਓਡੈਕਸ ਲਾ ਕੇ ਸੋਇਆ ਕਰਾਂਗਾ। ਇਹ ਪਾਕਿਸਤਾਨ ਵਾਲੇ ਹੋਣੇ ਆ ਪੱਕਾ।
ਇਹ ਸੰਜੀਵਨੀ ਬਿਊਟੀ ਦਾ, ਸੰਜੀਵਨੀ ਬਿਊਟੀ ਦਾ ਕੰਮ, ਸੰਜੀਵਨੀ ਬਿਊਟੀ ਦਾ ਕੰਮ।
ਓ ਭਰਾਵਾ, ਮਾਲ ਤੇਜ਼ ਹੁੰਦਾ ਵਾ, ਘੱਟ ਖਾ ਲਿਆ ਕਰ। ਇਹਦਾ ਕੋਈ ਕਸੂਰ ਨਹੀਂ, ਮਾਲ ਪਿੱਛੋਂ ਹੀ ਤੇਜ਼ ਆਉਂਦਾ। ਮਾਈਕ ਖੋਹਵੋ ਯਾਰ ਇਹਦੇ ਤੋਂ ਕੋਈ।
ਸੰਜੀਵਨੀ ਬਿਊਟੀ ਦਾ ਕੰਮ ਇਸ ਮਨਰੇਗਾ ਸਕੀਮ ਨੇ ਕੀਤਾ ਜੇ।
ਰਾਹੁਲ ਗਾਂਧੀ ਨੂੰ ਵੀ ਪਿੱਛੇ ਛੱਡਤਾ ਇਹਨੇ ਤਾਂ। ਇਹ ਵੀ ਸਾਲਾ ਖੋਲ੍ਹ ਕੇ ਖਾਣ ਲੱਗ ਪਿਆ ਲੱਗਦਾ। ਇੰਨੇ ਹੜ੍ਹ ਆਏ, ਇਹ ਕਿਉਂ ਨਹੀਂ ਡੁੱਬਿਆ ਯਾਰ?
ਅੱਜ ਸੱਜਣਾਂ ਦੀ ਆਈ ਹੈ ਸਾਨੂੰ ਕਾਲ ਜਲੰਧਰ।
ਪਤੰਦਰ ਨੇ AI fail ਕਰਤੀ ਆ ਯਾਰ। ਛੱਡੀ ਨਾ ਕੋਈ ਰੂਪ ਧਾਰਨ ਕਣੀ।
ਮੁੱਦਤ ਮਗਰੋਂ ਪੁੱਛਿਆ ਉਹਨਾਂ ਹਾਲ ਜਲੰਧਰ।
ਧੰਨ ਧੰਨ ਬਾਬਾ ਸਲੇਡਾ ਜੀ। ਅਸਲੀ ਕਿ ਨਕਲੀ ਪਤਾ ਹੀ ਨਹੀਂ ਲੱਗਦਾ ਯਾਰ। ਮਾਮਾ, ਤੂੰ ਨਹੀਂ ਬਣਦਾ ਹੁਣ ਬੰਦਾ।
ਬਾਰ-ਬਾਰ ਵੀਡੀਓ ਸਾਹਮਣੇ ਆਈ ਜਾਂਦੀ ਆ, ਤੂਫਾਨ ਆਨੇ ਵਾਲਾ ਹੈ, ਤੂਫਾਨ ਆਨੇ ਵਾਲਾ ਹੈ। ਕਹਿੰਦਾ
PGI ਤੋਂ ਦਵਾਈ ਚੱਲਣ ਡਈ ਆ ਯਾਰ ਇਹਦੀ। ਉਹ ਪੁੱਛਦਾ ਕੀ ਆ ਸਾਲਾ, ਇਹ ਦੱਸੀ ਹੋਰ ਜਾਂਦਾ ਵਾ, ਖੋਲ੍ਹ ਕੇ ਖਾਂਦਾ ਲੱਗਦਾ।
ਇਹ ਤੇ ਚੀਜ਼ ਮੈਨੂੰ ਵੀ ਆਉਣ ਡਈ ਆ। ਮੈਂ ਕਿਹਾ ਕੋਈ ਭਰਾ, ਆਉਣ ਨਹੀਂ ਡਈ, ਇਹ ਮੈਸੇਜ ਹੈ ਕੋਈ। ਕਹਿੰਦਾ
ਮੈਨੂੰ ਲੱਗਦਾ ਇਹਨੇ ਠੇਕਾ ਲੈ ਲਿਆ ਭੋਰਨ ਦਾ।
ਤੇਰਾ ਨਹੀਂ ਕਸੂਰ ਪੁੱਤ ਓਏ।
ਜੈਂਟਲਮੈਨ, अपनी कुर्सी की पेटी बांध लो क्योंकि तूफान आने वाला है। तो ਇਹ ਇੱਕ ਵਾਰੀ ਨਹੀਂ, ਜੇ ਇੱਕ ਵਾਰੀ ਬੰਦਾ
ਇਹਦੀ ਵੀ ਕੋਈ ਯਾਰ ਫਰੋਤੀ ਲੈ ਲਓ ਯਾਰ, ਇਹਨੂੰ ਫੜ ਕੇ ਬਿਜਲੀ ਲਵਾਓ ਯਾਰ ਇਹਦੇ ਤਾਂ।
ਦਵਾ ਦੂੰ ਜੱਟੀਏ, ਸਾਡੇ ਗਲਮੇ ਨੂੰ ਹੱਥ ਜੇ ਕੋਈ ਪਾ ਗਿਆ, ਮੈਂ ਕਿੱਲਾ ਨੋ ਲਵਾ ਦੂੰ ਜੱਟੀਏ ਗਲਮੇ ਨੂੰ।
ਵੀਰ, ਕੈਮਰੇ ਵਾਲੇ ਦੇ ਵੀ ਛੱਡੀ ਯਾਰ ਇੱਕ ਦੋ। ਬਾਈ, ਮੈਨੂੰ ਤੇਰੀਆਂ ਵੀਡੀਓ ਦੇਖ ਕੇ ਡਰ ਬਹੁਤ ਲੱਗਦਾ, ਅੱਖਾਂ ਬੰਦ ਕਰਕੇ ਦੇਖਦਾ।
ਕੋਈ ਪਾ ਗਿਆ, ਮੈਂ ਕਿੱਲਾ ਨੋ ਲਵਾ ਦੂੰ ਜੱਟੀਏ, ਸਾਡੇ ਗਲਮੇ ਨੂੰ ਹੱਥ ਜੇ ਕੋਈ ਪਾ ਗਿਆ, ਮੈਂ ਕਿੱਲਾ ਨੋ ਲਵਾ ਦੂੰ।
ਵੀਡੀਓ ਤੂੰ ਪਾਈ ਆ, ਸ਼ਰਮ ਮੈਨੂੰ ਆਈ ਜਾਂਦੀ ਆ ਭਰਾਵਾ। ਸਾਲਾ ਇਕੱਲਾ ਹੀ ਲੜਦਾ ਰਹਿੰਦਾ ਜਿੱਦਾਂ, ਫਿਰ ਵੀ ਨਹੀਂ। ਮਰ ਗਏ, ਮਰ ਗਏ ਸਾਰੇ, ਜਾ ਭੱਜ ਜਾ ਹੁਣ ਘਰ ਨੂੰ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ comment ਦੇ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.